ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ontario ਦੇ ਸਿਆਸੀ ਇਤਿਹਾਸ ਵਿੱਚ ਡੱਗ ਫੋਰਡ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ, ਜਿਨ੍ਹਾਂ ਦੀ ਅਗਵਾਈ ਹੇਠ ਪੀਸੀ ਪਾਰਟੀ ਲਗਾਤਾਰ ਤੀਜੀ ਵਾਰ ਬਹੁਮਤ ਵਾਲੀ ਸਰਕਾਰ ਬਣਾਉਣ ਵਿੱਚ ਕਾਮਯਾਬ ਰਹੀ ਹੈ। ਉੱਨੀ ਸੌ ਉਨਾਹਠ ਤੋਂ ਬਾਅਦ ਪਹਿਲੀ ਵਾਰ ਸੰਭਵ ਹੋ ਸਕਿਆ। ਦੂਜੇ ਪਾਸੇ ਲਿਬਰਲ ਪਾਰਟੀ ਨਾਲ ਜੱਗੋ ਤੇਰ੍ਹਵੀਂ ਹੋਈ ਹੈ ਅਤੇ ਐਨਡੀਪੀ ਤੋਂ ਵੱਧ ਵੋਟਾਂ ਮਿਲਣ ਦੇ ਬਾਵਜੂਦ ਸੀਟਾਂ ਘੱਟ ਮਿਲੀਆਂ ਨੇ। ਵਿਰੋਧੀ ਧਿਰ ਦਾ ਦਰਜਾ ਹੱਥ ਨਾ ਆ ਸਕਿਆ। ਇੱਥੋਂ ਤੱਕ ਕਿ ਲਿਬਰਲ ਆਗੂ ਬੋਨੀ ਕਰੋਂਬੀ ਆਪਣੀ ਸੀਟ ਵੀ ਹਾਰ ਗਏ। ontario ਵਿਧਾਨ ਸਭਾ ਵਿੱਚ ਪਹੁੰਚੇ ਪੰਜਾਬੀਆਂ ਦੀ ਗਿਣਤੀ ਪੰਜ ਹੀ ਰਹੀ ਹੈ। ਸਭਨਾਂ ਨੇ ਪੀਸੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਹੈ, ਜਿਨ੍ਹਾਂ ਵਿੱਚ ਪ੍ਰਭਮੀਤ ਸਰਕਾਰੀਆ, ਅਮਰਜੋਤ ਸੰਧੂ, ਹਰਦੀਪ ਗਰੇਵਾਲ, ਨੀਨਾ ਤਾਂਗੜੀ ਅਤੇ ਦੀਪਕ ਆਨੰਦ ਸ਼ਾਮਲ ਨੇ। ਦੋ ਇੱਕ ਸੌ ਚੌਵੀ ਸੀਟਾਂ ਵਾਲੀ ਵਿਧਾਨ ਸਭਾ ਵਿੱਚ ਪੀਸੀ ਪਾਰਟੀ ਨੂੰ ਅੱਸੀ, ਐਨਡੀਪੀ ਨੂੰ ਸਤਾਈ, ਲਿਬਰਲ ਨੂੰ ਚੌਦਾਂ ਤੇ ਗ੍ਰੀਨ ਪਾਰਟੀ ਨੂੰ ਦੋ ਸੀਟਾਂ ਮਿਲੀਆਂ ਨੇ, ਜਦਕਿ ਇੱਕ ਸੀਟ ਆਜ਼ਾਦ ਉਮੀਦਵਾਰ ਦੇ ਖਾਤੇ ਵਿੱਚ ਆਈ ਹੈ। ਪੀਸੀ ਪਾਰਟੀ ਦੇ ਆਗੂ ਡੱਗ ਫੋਰਡ ਨੇ ਜੇਤੂ ਭਾਸ਼ਣ ਦੌਰਾਨ ਕਿਹਾ ਕਿ ਟਰੰਪ ਦੀਆਂ ਟੈਰਿਫ ਦਾ ਟਾਕਰਾ ਕਰਨ ਵਾਸਤੇ ਅਸੀਂ ਲੋਕਾਂ ਤੋਂ ਵੱਡਾ ਫਤਵਾ ਮੰਗਿਆ, ਜੋ ਮਿਲ ਚੁੱਕਿਆ। ਡੋਨਲਡ ਟਰੰਪ ਸੋਚਦਾ ਹੈ ਕਿ ਸਾਡੇ ਦਰਮਿਆਨ ਵੰਡੀਆਂ ਪਾ ਦੇਣਗੇ, ਸਾਨੂੰ ਜਿੱਤ ਲਵੇਗਾ, ਪਰ ਅਮਰੀਕਾ ਦਾ ਰਾਸ਼ਟਰਪਤੀ ਇਹ ਨਹੀਂ ਜਾਣਦਾ ਕਿ ਅਸੀਂ ਕੌਣ ਆ। ਉਹ ਸਾਨੂੰ ਕਮਜ਼ੋਰ ਸਮਝਣ ਦੀ ਭੁੱਲ ਕਰ ਬੈਠਾ, ਪਰ ਕੈਨੇਡਾ ਵਾਲੇ ਜਜ਼ਬੇ ਅੱਗੇ ਟਿਕਣਾ ਔਖਾ ਹੋ ਜਾਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਈਟੋਬਿਕੋ ਨਾਰਥ ਹਲਕੇ ਤੋਂ ਡੱਗ ਫੋਰਡ ਨੇ ਪੰਦਰਾਂ ਹਜ਼ਾਰ ਇੱਕ ਸੌ ਵੀਹ ਵੋਟਾਂ ਲੈ ਕੇ ਜੇਤੂ ਹੋਏ ਨੇ ਅਤੇ ਲਿਬਰਲ ਦੀ ਜੂਲੀ ਲੂਲੇਟ ਨੂੰ ਹਰਾਇਆ। ਉਧਰ ਐਨਡੀਪੀ ਆਗੂ ਮੈਰਿਟ ਸਟਾਈਲਸ ਡੈਨਪੋਰਟ ਹਲਕੇ ਤੋਂ ਬਾਈ ਹਜ਼ਾਰ ਇੱਕ ਸੌ ਪੰਤਾਲੀ ਵੋਟਾਂ ਨਾਲ ਜੇਤੂ ਰਹੇ। ਲਿਬਰਲ ਉਮੀਦਵਾਰ ਪਾਰੋ ਪਰੇਰਾ ਨੂੰ ਚੌਦਾਂ ਹਜ਼ਾਰ ਵੋਟਾਂ ਦੇ ਵੱਡੇ ਫਰਕ ਨਾਲ ਹਰਾ ਦਿੱਤਾ। ਗ੍ਰੀਨ ਪਾਰਟੀ ਦੇ ਆਗੂ ਮਾਈਕ ਸ਼ਰੀਨ ਨੇ ਗੁਐਲਫ ਹਲਕੇ ਤੋਂ ਵੱਡੀ ਜਿੱਤ ਜਿੱਥੇ ਦਰਜ ਕੀਤੀ ਹੈ ਤੇ ਪੀਸੀ ਪਾਰਟੀ ਦੇ ਬੌਬ ਕੂਲ ਨੂੰ ਵੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ। ਤੇ ਮਿਸੀਸਾਗਾ ਈਸਟ ਤੋਂ ਕੁਕਸਿਲ ਹਲਕੇ ਤੋਂ ਲਿਬਰਲ ਆਗੂ ਬੋਨੀ ਕਰੋਂਬੀ ਦਾ ਹਾਰਨ ਦਾ ਜਿੱਥੇ ਇੱਕ ਵੱਡਾ ਰੌਲਾ ਪਿਆ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪੀਸੀ ਪਾਰਟੀ ਦੀ ਸਿਲਵੀਆ ਜੇਤੂ ਰਹੀ ਅਤੇ ਸਿਲਵੀਆ ਨੂੰ ਸੋਲਾਂ ਹਜ਼ਾਰ ਸੱਤ ਸੌ ਤਰੇਹਠ ਅਤੇ ਬੋਨੀ ਕਰੋਂਬੀ ਨੂੰ ਪੰਦਰਾਂ ਹਜ਼ਾਰ ਪੰਜ ਸੌ ਛੱਤੀ ਵੋਟਾਂ ਮਿਲੀਆਂ। ਪੰਜਾਬੀ ਉਮੀਦਵਾਰਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਬਰੈਂਪਟਨ ਈਸਟ ਤੋਂ ਹਰਦੀਪ ਸਿੰਘ ਗਰੇਵਾਲ ਨੂੰ ਚੌਦਾਂ ਹਜ਼ਾਰ ਸੱਤ ਸੌ ਪਚਾਨਵੇਂ ਵੋਟਾਂ ਜਿੱਥੇ ਮਿਲੀਆਂ ਤੇ ਜੇਤੂ ਰਹੇ ਤੇ ਲਿਬਰਲ ਪਾਰਟੀ ਦੇ ਵਿੱਕੀ ਢਿੱਲੋਂ ਨੂੰ ਛੇ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ। ਐਨਡੀਪੀ ਆਗੂ ਮਾਰਟਿਨ ਸਿੰਘ ਨੂੰ ਜਿੱਥੇ ਤਿੰਨ ਹਜ਼ਾਰ ਇੱਕ ਸੌ ਛੇ ਵੋਟਾਂ ਤੇ ਤੀਜੇ ਸਥਾਨ ਤੇ ਰਹੇ, ਜਦਕਿ ਭਾਰਤੀ ਮੂਲ ਦੇ ਆਜ਼ਾਦ ਉਮੀਦਵਾਰ ਗੋਇਤ ਨੂੰ ਇੱਕ ਹਜ਼ਾਰ ਤਿੰਨ ਸੌ ਛਿਹੱਤਰ ਵੋਟਾਂ ਲੈ ਕੇ ਉਹ ਚੌਥੇ ਸਥਾਨ ਤੇ ਰਹੇ ਤੇ ਬਰੈਂਪਟਨ ਸੈਂਟਰ ਤੋਂ ਪੀਸੀ ਪਾਰਟੀ ਦੇ ਸ਼ਰਮੇਨ ਵਿਲੀਅਮਜ਼ ਜੇਤੂ ਰਹੇ ਅਤੇ ਲਿਬਰਲ ਉਮੀਦਵਾਰ ਨੂੰ ਚਾਰ ਹਜ਼ਾਰ ਵੋਟਾਂ ਦੇ ਵੱਡੇ ਫਰਕ ਨਾਲ ਹਰਾ ਦਿੱਤਾ। ਐਨਡੀਪੀ ਦੇ ਸੁਖ ਅੰਮ੍ਰਿਤ ਸਿੰਘ ਸਿਰਫ ਦੋ ਹਜ਼ਾਰ ਇੱਕ ਸੌ ਨੌ ਵੋਟਾਂ ਹਾਸਲ ਕਰ ਸਕੇ ਅਤੇ ਤੀਜੇ ਸਥਾਨ ਤੇ ਰਹੇ। ਬਰੈਂਪਟਨ ਨਾਰਥ ਹਲਕੇ ਵਿੱਚ ਵੀ ਮੁਕਾਬਲਾ ਇੱਕ ਪਸਾੜ ਰਿਹਾ। ਪੀਸੀ ਪਾਰਟੀ ਦੇ ਗ੍ਰੈਹਮ ਮੈਕਗ੍ਰੇਗਰ ਨੂੰ ਸਤਾਰਾਂ ਹਜ਼ਾਰ ਪੰਜ ਸੌ ਸਤਾਨਵੇਂ ਵੋਟਾਂ ਮਿਲੀਆਂ, ਜਦਕਿ ਲਿਬਰਲ ਪਾਰਟੀ ਦੇ ਰਣਜੀਤ ਸਿੰਘ ਬੱਗਾ ਨੂੰ ਨੌ ਹਜ਼ਾਰ ਦੋ ਸੌ ਸੱਤਰ ਵੋਟਾਂ ਮਿਲੀਆਂ। ਐਨਡੀਪੀ ਦੀ ਰੂਬੀ ਜਮਾਨ ਨੂੰ ਦੋ ਹਜ਼ਾਰ ਚਾਰ ਸੌ ਉਣਾਸੀ ਵੋਟਾਂ ਮਿਲੀਆਂ। ਬਰੈਂਪਟਨ ਸਾਊਥ ਤੋਂ ਪੀਸੀ ਪਾਰਟੀ ਦੇ ਪ੍ਰਭਮੀਤ ਸਰਕਾਰੀਆ ਪੰਦਰਾਂ ਹਜ਼ਾਰ ਤਿੰਨ ਸੌ ਇਕਹੱਤਰ ਵੋਟਾਂ ਲੈ ਕੇ ਜੇਤੂ ਰਹੇ। ਲਿਬਰਲ ਪਾਰਟੀ ਦੇ ਭਾਵਿਕ ਪਾਰਖ ਨੂੰ ਹਰਾਇਆ, ਜੋ ਨੌ ਹਜ਼ਾਰ ਤਿੰਨ ਸੌ ਚੌਵੀ ਵੋਟਾਂ ਹਾਸਲ ਕਰ ਸਕੇ। ਐਨਡੀਪੀ ਦੇ ਉਮੀਦਵਾਰ ਰਜਨੀ ਸ਼ਰਮਾ ਨੂੰ ਦੋ ਹਜ਼ਾਰ ਚਾਰ ਸੌ ਦਸ ਵੋਟਾਂ ਮਿਲੀਆਂ। ਗ੍ਰੀਨ ਪਾਰਟੀ ਦੇ ਰਜਿੰਦਰ ਸਿੰਘ ਪੰਜਵੇਂ ਸਥਾਨ ਤੇ ਰਹੇ, ਜਿਨ੍ਹਾਂ ਨੂੰ ਨੌ ਸੌ ਗਿਆਰਾਂ ਵੋਟਾਂ ਮਿਲੀਆਂ। ਲੈਬਰ ਬਰੈਂਪਟਨ ਵੈਸਟ ਤੋਂ ਅਮਰਜੀਤ ਅਮਰਜੋਤ ਸੰਧੂ ਦਾ ਜਾਦੂ ਕਾਇਮ ਰਿਹਾ ਅਤੇ ਮੁਕੰਮਲ ਤੌਰ ਤੇ ਇੱਕ ਪਸਾੜ ਮੁਕਾਬਲਾ, ਉੱਨੀ ਹਜ਼ਾਰ ਵੋਟਾਂ ਲੈ ਕੇ ਉਹ ਜੇਤੂ ਰਹੇ, ਜਦਕਿ ਐਂਡਰੂ ਕੈਨਨ ਨੂੰ ਦਸ ਹਜ਼ਾਰ ਨੌ ਸੌ ਤੇਤੀ ਵੋਟਾਂ ਮਿਲੀਆਂ। ਡੌਨ ਵੈਲੀ ਈਸਟ ਹਲਕੇ ਤੋਂ ਲਿਬਰਲ ਪਾਰਟੀ ਦੇ ਆਦਿਲ ਸਾਮਜੀ ਨੂੰ ਜਿੱਥੇ ਪੰਦਰਾਂ ਹਜ਼ਾਰ ਸੱਤ ਸੌ ਸਤਾਨਵੇਂ ਵੋਟਾਂ ਮਿਲੀਆਂ ਤੇ ਜੇਤੂ ਰਹੇ ਤੇ ਪੀਸੀ ਪਾਰਟੀ ਦੇ ਰੋਜ਼ਰ ਰਿਚਰਡਸ ਨੂੰ ਛੇ ਹਜ਼ਾਰ ਦੇ ਵੋਟਾਂ ਨਾਲ ਹਰਾ ਦਿੱਤਾ। ਮਿਸੀਸਾਗਾ ਮਾਲਟਨ ਵਿਧਾਨ ਸਭਾ ਹਲਕੇ ਤੋਂ ਪੀਸੀ ਪਾਰਟੀ ਦੇ ਦੀਪਕ ਆਨੰਦ ਨੂੰ ਪੰਦਰਾਂ ਹਜ਼ਾਰ ਇੱਕ ਸੌ ਦਸ ਵੋਟਾਂ ਮਿਲੀਆਂ, ਜਿੱਥੇ ਜੇਤੂ ਰਹੇ ਤੇ ਲਿਬਰਲ ਪਾਰਟੀ ਦੇ ਜਾਵਦ ਹਾਰੂਨ ਨੂੰ ਹਰਾਇਆ ਤੇ ਉਹਨਾਂ ਨੂੰ ਗਿਆਰਾਂ ਹਜ਼ਾਰ ਚਾਰ ਸੌ ਸਤਾਨਵੇਂ ਵੋਟਾਂ ਹੀ ਮਿਲੀਆਂ। ਮਿਸੀਸਾਗਾ ਸਟੀਲ ਸਿਵਲ ਤੋਂ ਪੀਸੀ ਪਾਰਟੀ ਦੀ ਨੀਨਾ ਤਾਂਗੜੀ ਨੂੰ ਉੱਨੀ ਹਜ਼ਾਰ ਇੱਕ ਸੌ ਅਠਾਰਾਂ ਵੋਟਾਂ ਮਿਲੀਆਂ, ਜਿੱਥੇ ਉਹ ਜੇਤੂ ਰਹੇ ਤੇ ਲਿਬਰਲ ਪਾਰਟੀ ਦੇ ਜਿਲ ਪ੍ਰੋਮੋਲੀ ਨੂੰ ਤਕਰੀਬਨ ਦੋ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਇਆ। ਦੂਜੇ ਪਾਸੇ ਪੰਜਾਬੀ ਮੂਲ ਦੇ ਕੁਝ ਕੁ ਉਮੀਦਵਾਰਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਵਿੱਚ ਮਾਰਖਮ ਯੂਨੀਵਰਸਿਟੀ ਤੋਂ ਜਗਬੀਰ ਦੁਸਾਂਝ ਅਤੇ ਸਾਲਟ ਸੈਂਟ ਮੈਰੀ ਤੋਂ ਗੁਰਿੰਦਰ ਦੁਸਾਂਝ ਸ਼ਾਮਲ ਸਨ। ਸਕਾਰਬਰੋ ਨਾਰਥ ਤੋਂ ਭਾਰਤੀ ਮੂਲ ਦੀ ਅਨੀਤਾ ਆਨੰਦ ਰਾਜ ਰਾਜਨ ਵੀ ਚੋਣ ਹਾਰ ਗਏ ਅਤੇ ਨਿਆਗਰਾ ਫਾਲ ਤੋਂ ਸਫੋਲੀ ਕਪੂਰ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਰੇਣੀ ਖਬਰਨਾਮਾ ਦੇ ਵਿੱਚ ਹੀ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।